ਉਹ ਡ੍ਰਾਈਵ ਕਰਦਾ ਤਾਂ ਸੋਹਣੇ ਹੋਏ ਹੋਏ ਬੇਰੀਸ ਇਹਨਾਂ ਦੇ ਮਨਪਸੰਦ ਕੋਮੇ ਮੈਂ ਲਾ ਕੇ ਨਾ ਬੋਲਦਾ ਕਿਦ ਕਰ ਰਿਹਾ ਕੋਈ ਫੋਟੋ ਖਿੱਚਦਾ ਤਾਂ ਉਹਦਾ ਚੰਗਾ ਹੁੰਦਾ ਤਾਂ ਮੈਂ ਇਸ ਤਰ੍ਹਾਂ ਹੀ ਕੋਈ ਨਾ ਕਰੀਆ ਕਿਦਾਂ ਆ ਤੱਕ ਜੇ ਬਾਹਰ ਤੇ ਮੈਂ ਵੀ ਗਾੜਾ ਕਰਦੀਆਂ ਜੇ ਗੱਡੀਆਂ ਕਹਿੰਦੇ ਵੀ ਤੈਨੂੰ ਮਾਰ ਕੇ ਜਾਣਾ ਵਾ ਤੇ ਇਹ ਹੁੰਦਾ ਨੇ ਤੇ ਗਾਨੀ ਦੋ ਮੁੰਡੇ ਹੀ ਇੱਕ ਗਿਆਨੀ ਜਿਹਦੇ ਮਮੋਨਾਂ ਦੇ ਨੋਨੇ ਬਸਤੌਰ ਬੜੇ ਤੇ ਅਗਰ ਉਹ تین ਫੋਨ ਚਿੱਤੇ ਆ ਦੇ ਬਾਹਰ ਨਿਕਲੋ ਜਿਵੇਂ ਅਕਾ ਤੇ ਦਾ ਜੀਜਾ ਲਾਰੇ ਵੀ ਜੀ ਤੇ ਬਾਂ ਤੇ ਬੈਠਾ ਤੇ ਚੱਲ ਜਾਓ ਤੇ ਕੰਦੇ ਨੇ ਉਹਨਾਂ ਨੂੰ ਦੇ ਬਾਹਰ ਨਾ ਮਾਰਨਾ ਤੇ ਉਹਨੂੰ ਤੇ ਉਹਨਾਂ ਤੇ ਕਰਾ ਲੈ ਤੇ ਉਹ ਵੀ ਮਾਰ ਕੇ ਜਾਣਾ ਅੱਛਾ ਚਲ ਕੇ ਗਈ ਸੀ ਚਲ ਕੇ ਆ ਤੇ ਉਹ ਜਿਹੋ ਦੇ ਨਾਲ ਹੀ ਦਾ ਰੋਜ਼ ਸੋ ਸਿਮਾ ਤੋਂ ਹੋਰ ਕੇ ਮੋਰ ਕੇ ਹੋਣਾ ਲੱਗੇ ਸੀ ਸੈਕੰਡ ਡੇ ਵੀ ਇੱਕ ਹੋਰ ਆ ਗਿਆ ਨਾ ਕਿੰਨੇ ਕਹਿੰਦੇ ਤਾਂ ਪੱਕੇ ਮਾਰ ਕੇ ਜਾਣਾ ਹੈ ਤੇ ਇਹ ਕੰਦਾ ਨਹੀਂ ਇਹਨੂੰ ਰੈਂਦੀ ਹੁਣਾਂੇ ਕਰ ਲਾਂਗੇ ਗੱਲ ਉਹਨਾਂ ਨੇ ਮਾਰਾਂਗੇ ਹੂੰ ਗੋਇਦ ਅਸ਼ਰ ਹੋਰ ਇੱਕ ਨਾ ਇੱਕ ਸਾ ਜਾਣਾ ਫੋਰ ਹੋ ਜਾਏ ਤੇ ਉਹ ਕੇ ਸੁਹਾਈ ਲੈ ਇਹ ਕੰਦਾ ਜਿਹੜਾ ਇਹ ਦਾਵਾ ਇਹ ਲੋਕ ਜਿਹੜਾ ਹੈ ਉਹਦੀ ਹੈ ਚਾਰੇਕ ਚੱਲ ਦੀ ਗੱਲਬਾਤ ਆਪੇ ਉਹਨੇ ਸਾਂਭ ਲੈਣਾ ਪਾਣਾ ਨੂੰ ਮਾਰ ਕੇ ਜਾਣਾ ਹੈ ਅੱਛਾ ਮੈਂ ਘਾਟ ਕੇ ਲੋਕ ਜਾਣਾ ਮੈਂ ਥਾਰੇ ਕੋਈ ਉਹ ਇਹ ਨਾ ਆਉਂਦੇ ਨਹੀਂ ਤੂੰ ਡਰੀ ਨਾ ਬੁਈ ਮੋਤੀ ਘਾ ਰਜੋ ਮੈਂ ਹਮਨਾ ਕੋਲੀ ਤੇ ਜene ਨਹੀਂ ਇਹ ਆਜੋ ਮੈਂ ਥਾਰੇ ਜਾਣਾ ਕੋਈ ਨਹੀਂ ਆਉਂਦਾ ਮੈਂ ਮਨਜੀਤ ਕੌਰ ਕੀ ਗੱਲਬਾਤ ਹੋਈ ਜਿਹੜਾ ਤੁਹਾਡੇ ਮੁੰਡੇ ਤੇ ਅਲੀਗੇਸ਼ਨ ਲੱਗੇ ਓ ਵੀਰ ਜੀ ਕੋਗ ਪਤਾ ਨਹੀਂ ਕੋਈ ਆਪਸ ਵਿੱਚ ਇਹਨਾਂ ਦਾ ਕੋਈ ਝਗੜਾ ਹੀ ਮਾੜਾ ਮੋਟਾ ਹੀ ਕੋਈ ਏਡੀ ਵੱਡੀ ਗੱਲ ਨਹੀਂ ਕੋਈ ਵੈਰ ਨਹੀਂ ਕਿਹੜੇ ਅਸੀਂ ਜ਼ਮੀਨਾਂ ਵਾਲੇ ਕਿ ਜਿਹੜਾ ਸਾਡਾ ਵੈਰ ਹੈ ਮਾੜਾ ਮੋਟਾ ਹੀ ਕੋਈ ਆਪਸ ਵਿੱਚ ਇਹਨਾਂ ਦਾ ਕੋਈ ਝਗੜਾ ਵਾ ਚਲੋ ਤੂੰ ਤੂੰ ਮੈਂ ਮੈਂ ਹੋਈ ਆ ਹੋ ਗੱਲ ਰਾਤ ਹੋਈ ਜਿਹੜੀ ਹੋਈ ਮੁੜ ਕੇ ਕੋਈ ਗੱਲ ਨਹੀਂ ਹੋਈ ਮੇਰਾ ਬੇਟਾ ਗਿਆ ਮਾਲੀ ਉਥੇ ਗੁਰਦੁਆਰੇ ਬੈਠਾ ਆ ਜਦੋਂ ਇਹ ਘਟਨਾਤ ਹੁੰਦੀ ਆ ਮੈਨੂੰ ਵੀ ਕੋਈ ਫੋਨ ਕਰਕੇ ਦੱਸਦਾ ਆ ਵੀ ਉਹਨੇ ਆਪਣੀ ਘਰ ਦੀ ਮਾਰ ਦਿੱਤੀ ਗੋਲੀ ਮਾਰ ਕੇ ਤੇ ਫੇਰ ਅਸੀਂ ਬੇਟੇ ਨੂੰ ਦੱਸਿਆ ਆ ਬੇਟਾ ਤੁਹਾਡੇ ਦਾ ਨਾਮ ਲੇਤਾ ਜਾ ਰਿਹਾ ਵੀ ਉਹਦੇ ਵੱਲੋਂ ਨਜ਼ਰ ਆ ਰਹੀ ਹੈ ਵੀਰ ਜੀ ਨਜ਼ਰ ਆ। ਉਹਦੋਂ ਮੌਕੇ ਤੇ ਮਾਰਦਾ ਕਿੱਥੇ ਸੀਗਾ ਤੁਹਾਡਾ ਮੁੰਡਾ? ਮੇਰਾ ਬੇਟਾ ਐਕਟਿੰਗ ਕਰਾ ਕਰਨ ਉਹਲੀ ਗੁਰਦੁਆਰੇ ਸਾਹਿਬ ਦੇ ਵਿੱਚ ਹੀ ਸੀਗਾ। ਜਾ ਕੇ ਹਾਂਜੀ ਹੈਗਾ ਜੀ ਸਾਡੇ ਕੋਲ। ਹਾਂ ਹੈਗਾ ਮੇਰੇ ਕੋਲ ਪ੍ਰੂਫ ਹੈ। ਮੰਗ ਕੀ ਕਰਦੇ ਪ੍ਰਸ਼ਾਸਨ? ਅਸੀਂ ਇਹੋ ਮੰਗ ਕਰਦੇ ਹਾਂ ਸੱਚਾਈ ਦਾ ਸਾਥ ਦਿਓ ਤੁਸੀਂ ਵੇਖੋ ਜਾ ਕੇ ਕੱਢੋ ਉਹਦੀਆਂ ਲੋਕੇਸ਼ਨਾਂ ਕੱਢੋ ਵੀ ਉਹ ਕਿੱਥੇ ਆ ਕਿੱਥੇ ਨਹੀਂ ਆ। ਤੇ ਜਿਹੜੇ ਕੈਮਰੇ ਉਹਦੇ ਘਰੋਂ ਖੜੇ ਆ ਨਾ ਉਹਦੇ ਵੀ ਜਾ ਕੇ ਵੇਖੋ। ਤੇ ਉਹ ਕੱਢੋ ਜੇ ਮੇਰਾ ਬੇਟਾ ਗਲਤ ਆ ਤੇ ਅਸੀਂ ਆਪ ਪਿੱਛੇ ਹਟ ਜਾਈਏ ਜਿੱਥੋਂ ਮਰਜੀ ਮੇਰੇ ਪੁੱਤਰ ਨੂੰ ਫੜ ਲਓ ਜਿਹੜੀ ਬੀਬੀ ਰਾਣੀ ਗਈ ਮੈਨੂੰ ਉਹਦਾ ਵੀ ਦੁੱਖ ਏ ਕਿਉਂਕਿ ਉਹਦਾ ਵੀ ਬੱਚਾ ਛੋਟਾ ਤੇ ਮੇਰੇ ਬੱਚੇ ਦਾ ਬੱਚਾ ਤੇ ਬਿਲਕੁਲ ਛੋਟਾ ਆ 12 ਤੇ 13 ਵਰਿਆ ਹੁੰਦਾ ਆ ਕੋਈ ਜ਼ਿਆਦਾ ਵੱਡਾ ਨਹੀਂ ਆ ਸਾਨੂੰ ਉਹਦਾ ਵੀ ਦੁੱਖ ਬਹੁਤ ਏ ਤੇ ਮੇਰੇ ਬੱਚੇ ਦੇ ਬੱਚੇ ਹੱਲ ਵੀ ਵੇਖਿਆ ਜਾਵੇ ਵੀ ਇਹ ਕੀ ਕਰ ਰਿਹਾ ਏ ਇੰਨਾ ਕਰ ਸਕਦਾ ਸਾਧਾ ਮੈਂ ਇਹੋ ਮੈਂ ਪੁਲਿਸ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੀ ਵੀ ਮੇਰੇ ਬੱਚੇ ਦਾ ਸਾਥ ਦੋ ਸੋ ਚਾਹੀਦਾ ਸਾਥ ਦੋ ਸਾਰੇ ਸਾਨੂੰ ਵੀ ਇਹੋ ਹੀ ਕਿਸੇ ਨੇ ਫੋਨ ਕੀਤਾ ਲੈ ਆਪਣੇ ਤੋਂ ਕਿਹੜਾ ਛੜਾ ਸ਼ਡਾਨਦੇ ਹੋਏ ਤੇ ਤੁਹਾਡੇ ਮੰਡਿਆਂ ਦਾ ਮੇਰੇ ਬੇਟਿਆਂ ਦਾ ਨਾਂ ਲਾ ਦਿੱਤਾ ਹੈ ਮੇਰੇ ਤਾਂ ਬੇਟਾ ਉੱਥੇ ਹੈਗਾ ਹੀ ਨਹੀਂ ਹੈ ਇਹਨਾਂ ਆਪ ਹੀ ਪਤਾ ਨਹੀਂ ਰਲੀ ਭੁਗਤ ਕਰਕੇ ਨਹੀਂ ਤੇ ਮੈਨੂੰ ਇਹ ਦੱਸੋ ਵੀ ਹੁਣ ਬਗਾਨਾ ਬੰਦਾ ਤੁਸੀਂ ਮਿੜ ਗਏ ਮੈਨੂੰ ਤੁਹਾਡਾ ਨਾਂ ਨਹੀਂ ਵੀਰ ਪਤਾ ਵੀ ਕਿ ਤੁਹਾਡਾ ਨਾਂ ਕੀ ਹੈ ਤੇ ਕੀ ਨਹੀਂ ਜਾਂ ਤੁਸੀਂ ਮੈਨੂੰ ਦੱਸੋਗੇ ਤੇ ਜਾਂ ਕੋਈ ਦੱਸੂਗਾ ਫੇਰ ਹੀ ਮੈਨੂੰ ਪਤਾ ਲੱਗਣਾ ਉਹਨੇ ਆਪਣੇ ਘਰ ਦੀ ਘਰ ਦੀ ਨੂੰ ਦੱਸਿਆ ਇਨਾਵ ਆ ਲਈ ਨਾ ਲਵ ਦਾ ਨਾਂ ਲਈ ਨਿਸ਼ਾਨ ਦਾ ਨਾਂ ਲਈ ਉਹਨੂੰ ਕਰਮਾ ਵਾਲੀ ਨੂੰ ਵੀ ਵਿਚਾਰੀ ਨੂੰ ਪਤਾ ਹੋਣਾ ਵੀ ਇਹ ਮੇਰੇ ਖੂਨ ਦੇ ਪਿਆਸੇ ਬਣੇ ਆ ਤੇ ਉਹ ਉਤਰੇ ਨਾਂ ਲਈ ਗਈ ਤੇ ਅਸੀਂ ਤੇ ਜਦੋਂ ਵੇਣੇ ਆਣੇ ਆ ਵੀ ਤਤਗੇ ਤੈਨੂੰ ਤੇ ਪਤਾ ਹੀ ਨਹੀਂ ਹੋਣਾ ਵੀ ਮੇਰੀ ਟਾਇਰਸ ਕਰਨ ਹਾਂ ਬਾਤ ਇਹ ਹੋ ਨਿਆ ਵੀਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਪ੍ਰਸ਼ਾਸਨ ਦਾ ਵੀ ਅਫਸਰਾਂ ਦਾ ਵੀ ਵੀ ਜੋ ਵੀ ਸਚਾਈ ਸਚਾਈ ਸਾਹਮਣੇ ਲਿਆਓ ਲਵ ਦਾ ਵੀ ਛੋੜਾ ਜਿਹਾ ਬੱਚਾ ਜੇ ਤੇ ਨੋਵੀ ਨਿਸ਼ਾਨਦਾ ਦੇ ਵਿੱਚ ਮੇਰੇ ਬੇਟੇ ਦਾ ਵੀ ਗਲਤ ਨਾ ਆ ਰਿਹਾ ਮੇਰਾ ਬੇਟਾ ਵੀ ਹੋ ਸਕਦਾ ਢਿੰਗ ਰਿਆ ਕਰਨੋਲੀ ਗੁਰਦੁਆਰੇ ਸਾਹਿਬ ਮੱਥਾ ਟੇਕ ਰਾਇਆ ਸੀ ਦੋਵੇਂ ਨਾਲ ਸੀ ਹਾਂਜੀ ਦੋਵੇਂ ਜਾਣੇ ਮੱਥਾ ਟੇਕ ਰਾਇਆ ਸੀ ਕੀ ਗਲਤ ਕਰ ਰਿਹਾ ਕਿ ਲੜਾਈ ਹੋਈ ਆ ਰਾਤ ਹੋਈ ਆ ਇਹ ਇਹਨਾਂ ਨੇ ਹੀ ਸਾਰਿਆਂ ਨੇ ਨਹੀਂ ਇੱਕ ਨਹੀਂ ਥੋੜੀ ਹੁੰਦੀ 11 ਵਜੇ ਇਹਨਾਂ 11:30 ਵਜੇ ਆਂਦੇ ਕਤਲ ਹੋਇਆ ਤੇ ਉਦੋਂ ਇਹ ਗੁਰਦੁਆਰੇ ਸਾਹਿਬ ਮੱਥਾ ਟੇਕਨ ਟੇਹੇ ਹੂੰ ਤੇ ਇਹਨਾਂ ਦੇ ਵਿੱਚ ਕੋਈ ਹੱਥ ਨਹੀਂ ਹੈਗਾ ਕਾਦੀਗਲੋਂ ਨਾ ਕਾਦੀਗਲੋਂ ਲੈਂਦਾ ਕੋ ਪ੍ਰਾਣੀ ਨਾ ਜਿਵੇਂ ਉਹਨਾਂ ਨੂੰ ਨਹੀਂ ਇਹ ਕੋਈ ਰੰਜਿਸ਼ ਨਹੀਂ ਹੈ ਕਿ ਕੋਈ ਮਾੜਾ ਮੋਟਾ ਲੜਾਈ ਝਗੜਾ ਕੋਈ ਹੈਗਾ ਹੈ ਇਹਨਾਂ ਦਾ ਹੂੰ ਫੋਰ ਤੇ ਕੋਈ ਗੱਲ ਬਾਤ ਨਹੀਂ ਹੈਗੀ ਹੂੰ ਤੇਰੀ ਕੀ ਇਨਸਾਫ ਦਿੱਤਾ ਜਾਵੇ ਮੇਰੇ ਬੱਚੇ ਦੀ ਛੋਟੀ ਜੀ ਬੇਟੀ ਹੈ 1.5 ਸਾਲ ਦੀ ਹੂੰ ਕਿਰਪਾ ਕਰਕੇ ਤੇ ਇਹੋ ਹੀ ਸਰਕਾਰ ਤੇ ਪੁਲਿਸ ਅਫਸਰਾਂ ਨੂੰ ਬੀਐਨਟੀ ਆ ਕਿ ਸਾਡੇ ਤੇ ਬੱਚਿਆਂ ਨੂੰ ਇਨਸਾਫ ਦਿਵਾਓ ਕੋਈ ਨਕਬਰੀ ਕਰਾਓ ਸਭ ਕੁਝ ਵੇਖੋ ਕਿ ਸਾਡੇ ਬੱਚਿਆਂ ਨੂੰ ਸਾਡੇ ਨੂੰ ਕੀ ਵੱਡੇ ਪ੍ਰਸ਼ਾਸਨ ਨੂੰ ਮਿਲੇ ਨਹੀਂ ਵੀ ਸਾਡਾ ਨਜਾਇਜ਼ ਆ ਰਿਹਾ ਨਾ ਹੌਣ ਮਿਲਾਂਗੇ ਕਹੇ ਬੇ ਸਰਕਾਰ ਨੂੰ ਬੇਨਤੀ ਕਰਦੇ ਆਂ ਅਸੀਂ ਪੁਲਿਸ ਅਫਸਰਾਂ ਨੂੰ ਕਿ ਸਾਡੇ ਬੱਚਿਆਂ ਦੀ ਨਕਵਾਰੀ ਲਈ ਜਾਵੇ ਸੱਚਾਈ ਸਾਹਮਣੇ ਲਿਆਂਦੀ ਜਾਵੇ ਜੇ ਸਾਡੇ ਬੱਚੇ ਗਲਤ ਹੋਣਗੇ ਤਾਂ ਅਸੀਂ ਆਪ ਖਾ ਉਹਨਾਂ ਨੂੰ ਫੜਾਵਾ ਗਏ ਇਸ ਗੱਲ ਦਾ ਅਜੇ ਪੱਕਾ ਹੱਥ ਪਤਾ ਨਹੀਂ ਲੱਗਾ ਜੀ ਸੀਸੀਟੀਵੀ ਆਈ ਸਾਹਿਬ ਨਹੀਂ ਅਜੇ ਮਿਲਿਆ ਨਹੀਂ ਕੋਈ ਕਦੋਂ ਤੱਕ ਉਮੀਦ ਰੱਖਣ ਪਰਵਾਦੇ ਮੈਂ ਵਸ ਵਸ ਕਹਿੰਦੇ ਜਿਹੜੀਆਂ ਵਾ ਉਹ ਰਿਪੋਰਟ ਕਰ ਰਹੀਆਂ ਅਫਸਰ ਤੇ ਜਦੋਂ ਵੀ ਆਪਣਾ ਇਨਵੈਸਟੀਗੇਸ਼ਨ ਕਰ ਰਹੀ ਅਫਸਰ ਮੁੱਖ ਅਫਸਰ ਸਾਹਿਬ ਥਾਣਾ ਰਾਂਸਾ ਸੀ ਤੇ ਅਜੇ ਬਾਅਦ ਜੀ